ਭਿੰਡਰਾਂ ਵਾਲੇ ਦੀ ਸੋਚ ਰੱਖਣ ਵਾਲੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਆਰਾਮ ਨਾਲ ਕਰਨ। ਕਹਿਣ ਦਾ ਭਾਵ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹੁਣ ਜੇਲ੍ਹਾਂ 'ਚ ਬੈਠਣਗੇ। ਉਹਨਾਂ ਨੇ ਇਹ ਮੁੱਢਲੀ ਸਾਡੀ ਜਿਹੜੀ ਜਮਹੂਰੀਅਤ ਸੰਸਥਾ ਹੈ ਉਹਦੇ ਚੋਣ ਹੀ ਭੰਗ ਕਰਤੇ। ਅਮਿਤ ਸ਼ਾਹ ਨੇ ਬਾਹਰਲੇ ਬੱਸ ਦੇ ਹਰਦੀਪ ਸਿੰਘ ਨਿੱਜਰ, ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਇੱਕ ਦਾ ਕਤਲ ਕੀਤਾ, ਇੱਕ ਕਰਨ ਦੀ ਸਾਜ਼ਿਸ਼ ਕੀਤੀ ਹੈ। ਰੌ ਸਮੇਤ, ਸਮੰਤ ਗੋਇਲ ਸਮੇਤ, ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਅਜੀਤ ਡੋਵਾਲ, ਉਹਨਾਂ ਸਾਰਿਆਂ ਦਾ ਨਾਂ ਲਿਆ। ਉਹ ਇਹਨਾਂ ਦੀ ਭੇਦ ਭਰੀ ਭਾਵਨਾ ਰਾਜ ਸਭਾ 'ਚ ਵੀ ਸੁਣੀ ਹੈ ਤੇ ਜਿਹੜੇ ਐਕਸ਼ਨ ਸਾਡੇ ਚੋਣ ਨਹੀਂ ਕਰਾ ਰਹੇ ਉਸ 'ਚ ਵੀ ਦੇਖੋ।
ਸਿੱਖਾਂ ਨੂੰ ਕਿਉਂ ਡਿਬਰੂਗੜ੍ਹ ਜੇਲ੍ਹ ਦੀ ਧਮਕੀ ਦਿੱਤੀ ਜਾਂਦੀ ਹੈ, ਜਦੋਂ ਕਿ ਜੇ ਕੋਈ ਹਿੰਦੂ ਰਾਸ਼ਟਰ ਦੀ ਮੰਗ ਕਰਦਾ ਉਹਨੂੰ ਸਿਕਿਉਰਟੀਆਂ ਦਿੱਤੀਆਂ ਜਾਂਦੀਆਂ ਨੇ?
ਆ ਤੁਸੀਂ ਦੇਖ ਸਕਦੇ ਹੋ ਕਿ ਜੋ ਤੁਹਾਡੇ ਸਾਹਮਣੇ ਬੀਤ ਰਿਹਾ ਹੈਗਾ, ਸਾਡਾ ਤਾਂ ਕਤਲ ਤੱਕ ਹੋਇਆ ਉੱਨੀ ਸੌ ਚੁਰਾਸੀ ਤੋਂ ਹੁਣ ਚਾਲੀ ਸਾਲ ਹੋ ਗਏ, ਹਜੇ ਵੀ ਸਾਨੂੰ ਉਹਦਾ ਇਨਸਾਫ ਨਹੀਂ ਮਿਲਿਆ ਹੈਗਾ। ਸਗੋਂ ਧੱਕੇ ਤੇ ਧੱਕਾ ਸਾਨੂੰ ਪਾਈ ਜਾ ਰਹੇ ਹੈ। ਸੰਵਿਧਾਨ 'ਚ ਵੀ ਧਾਰਾ ਪੱਚੀ 'ਚ ਸਾਡਾ ਧਰਮ ਤਬਦੀਲ ਕਰਕੇ, ਜਿੱਥੇ ਗੁਰੂ ਗ੍ਰੰਥ ਸਾਹਿਬ 'ਚ ਸਪਸ਼ਟ ਲਿਖਿਆ ਨਾ ਹਮ ਹਿੰਦੂ ਨਾ ਮੁਸਲਮਾਨ, ਅੰਗ ਗਿਆਰਾਂ ਸੌ ਛੱਤੀ ਦੇ ਉੱਤੇ, ਉੱਥੇ ਸੰਵਿਧਾਨ ਸਾਨੂੰ ਹਿੰਦੂ ਕਹਾ ਰਿਹਾ ਹੈਗਾ। ਸੋ ਇਹ ਹਿੰਦੂਤਵਾ ਦਾ ਏਜੰਡਾ ਹੈ। ਇਹ ਸਾਨੂੰ ਬਿਲਕੁਲ ਦਬਾ ਕੇ ਇੱਕ ਕਲੋਨੀ ਬਣਾ ਕੇ ਸਾਡੇ ਉੱਤੇ ਕਲੋਨੀਅਲਿਜ਼ਮ ਕਰ ਰਹੇ ਹੈ।
ਪੰਜਾਬ ਸਰਕਾਰ ਦੀ ਕਾਰਜਸ਼ੈਲੀ ਨੂੰ ਕਿਵੇਂ ਦੇਖਦੇ ਹੋ?
ਬਹੁਤ ਮੰਦਭਾਗੀ ਹੈ। ਤੁਸੀਂ ਦੇਖੋ, ਹਿਮਾਚਲ ਦੇ ਆਪਣੇ ਸਤਲੁਜ ਦੇ ਪਾਣੀ 'ਚ ਜ਼ਹਿਰ ਪਾ ਕੇ ਉਰੇ ਤਿੰਨ ਸੂਰ ਵੀ ਮਰ ਗਏ ਹੈ। ਇਹਨਾਂ ਨੇ ਹਜੇ ਤੱਕ ਹਿਮਾਚਲ ਨੂੰ ਨੱਥ ਨਹੀਂ ਪਾਇਆ ਹੈਗਾ ਔਰ ਸੈਂਟਰ ਦੀਆਂ ਧਮਕੀਆਂ ਤੇ ਉਰੇ ਐਨ ਐਸ ਏ ਲਾ ਕੇ ਸਾਡੇ ਜਿਹੜੇ ਪ੍ਰਚਾਰਕ ਸੀਗੇ ਉਹ ਡਿਬਰੂਗੜ੍ਹ ਦੀ ਜੇਲ੍ਹਾਂ 'ਚ ਭੇਜਤੇ ਹੈਗੇ ਆ। ਇਹ ਸਿਰਫ ਤੇ ਸਿਰਫ ਹੋਮ ਮਿਨਿਸਟਰੀ ਅਮਿਤ ਸ਼ਾਹ ਦੀ ਕਹੇ ਤੇ ਤੁਰਦੇ ਹੈਗੇ ਆ। ਪੰਜਾਬ ਦੇ ਮੁੱਦੇ ਕਿਸਾਨਾਂ ਦੇ ਇਹਨਾਂ ਨੇ ਬਿਲਕੁਲ ਖਤਮ ਕਰਕੇ ਉਹਨਾਂ ਤੇ ਵੀ ਹਮਲਾ ਕਰਤਾ ਹੈ। ਬੜੀ ਕਾਇਰ ਤੇ ਬੁਜ਼ਦਿਲ ਸਰਕਾਰ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਅਕਾਲੀ ਦਲ ਅੰਮ੍ਰਿਤਸਰ ਦੀ ਅੱਜ ਮੀਟਿੰਗ ਹੁੰਦੀ ਹੈ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ ਦੀ ਅਗਵਾਈ ਵਿੱਚ ਤੇ ਕੋਈ ਨਿਯੁਕਤੀਆਂ ਪੱਤਰ ਵੀ ਦਿੱਤੇ ਗਏ ਨੇ। ਗੱਲਬਾਤ ਕਰਾਂਗੇ ਕੀ ਏਜੰਡੇ ਸੀ ਮੀਟਿੰਗ ਦੇ ਤੇ ਕੀ ਮੀਟਿੰਗ ਦੇ ਮੁੱਖ ਏਜੰਡਾ ਕੀ ਸੀ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਿੰਘ ਜੀ, ਅੱਜ ਮੀਟਿੰਗ ਹੋਈ ਆ, ਕੁਝ ਨਿਯੁਕਤੀ ਪੱਤਰ ਵੀ ਦਿੱਤੇ, ਕੀ ਏਜੰਡਾ ਸੀ ਮੀਟਿੰਗ ਦਾ?
ਅੱਜ ਮੈਨੂੰ ਬਤੌਰ ਉਰੇ ਸੀਨੀਅਰ ਅਬਜ਼ਰਵਰ ਤੇ ਸਾਬਕਾ ਸਰਪ੍ਰਸਤ ਹੋਣ ਦੇ ਨਾਤੇ ਜਿਹੜੇ ਸਾਡੇ ਪ੍ਰਧਾਨ ਹੈਗੇ ਆ ਦਿਓਲ ਸਾਹਿਬ, ਥਿੰਦ ਸਾਹਿਬ, ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਯੂਥ ਵਿੰਗ ਦੀ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਐਸਜੀਪੀਸੀ ਚੋਣਾਂ, ਡੈਲੀਗੇਟ ਇਜਲਾਸ ਜਿਹੜਾ ਹੁਣ ਸਾਡਾ ਚੱਲ ਰਿਹਾ ਔਰ ਯੂਥ ਦਾ ਉਹਦੇ ਵਿੱਚ ਵਾਧਾ ਤੇ ਢਾਂਚੇ ਤੇ ਸੁਧਾਰ ਵਿੱਚ ਬਾਰੇ ਗੱਲਬਾਤ ਹੋਈ ਹੈ। ਵੱਖ-ਵੱਖ ਪ੍ਰੋਗਰਾਮ ਲਿਖੇ ਗਏ ਹੈ, ਜਿਹਦੇ ਵਿੱਚ ਮੁੱਖ ਤੌਰ ਤੇ ਐਸਜੀਪੀਸੀ ਦੇ ਮੈਨੀਫੈਸਟੋ ਦੀ ਮੀਟਿੰਗ ਜਿਹੜੀ ਸਤਾਈ ਤੇ ਅਠਾਈ ਦਮਦਮਾ ਸਾਹਿਬ ਰੱਖੀ ਜਾ ਰਹੀ ਹੈ ਤੇ ਉੱਥੇ ਵਿਸਾਖੀ ਦੀ ਤਿਆਰੀ ਹੋ ਰਹੀ ਹੈਗੀ ਹੈ, ਉਹ ਕਿਵੇਂ ਆਪਾਂ ਨੇ ਕੰਮ ਕਰਨਾ ਹੈਗਾ ਉਹਦੇ ਬਾਰੇ ਵਿਚਾਰ ਹੋਏ ਹਨ।
ਕਾਰਨ ਕੀ ਰਿਹਾ ਜਿਹੜੀ ਐਸਜੀਪੀਸੀ ਦੇ ਚੋਣਾਂ ਦੇਰੀ ਕਿਉਂ ਹੋ ਰਹੀ ਹੈ ਇਹਦੇ ਵਿੱਚ?
ਇਹਦੇ ਵਿੱਚ ਜਿਹੜਾ ਚੋਣ ਹੈ ਹੋਮ ਮਿਨਿਸਟਰੀ ਦੇ ਹੱਥ 'ਚ ਹੈ। ਜਿਵੇਂ ਤੁਸੀਂ ਮਤਭੇਦ ਭਰੀ ਬਿਆਨ ਹੋਮ ਮਿਨਿਸਟਰ ਦੇ ਰਾਜ ਸਭਾ 'ਚ ਸੁਣੇ ਸੀ, ਜਿਹਦੇ ਵਿੱਚ ਉਹ ਕਹਿੰਦਾ ਭਿੰਡਰਾਂ ਵਾਲੇ ਦੀ ਸੋਚ ਰੱਖਣ ਵਾਲੇ ਦਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਆਰਾਮ ਨਾਲ ਕਰਨ। ਕਹਿਣ ਦਾ ਭਾਵ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹੁਣ ਜੇਲ੍ਹਾਂ 'ਚ ਬੈਠਣਗੇ। ਉਹਨਾਂ ਨੇ ਇਹ ਮੁੱਢਲੀ ਸਾਡੀ ਜਿਹੜੀ ਜਮਹੂਰੀਅਤ ਸੰਸਥਾ ਹੈ ਉਹਦੇ ਚੋਣ ਹੀ ਭੰਗ ਕਰਤੇ, ਤਾਂ ਕਿ ਜਿਹੜੇ ਹਾਵੀ ਹੁਣ ਐਸ ਜੀ ਪੀ ਸੀ 'ਚ ਹੈਗੇ ਉਹ ਮਾੜੇ ਕੰਮ ਜਿਵੇਂ ਮਾਫੀਨਾਮੇ, ਤਿੰਨ ਸੌ ਅਠਾਈ ਸਰੂਪ ਗਾਇਬ ਕਰ ਦੇਣੇ, ਪੀ ਟੀ ਸੀ ਚੈਨਲ ਤੋਂ ਗੁਰਮਤਿ ਤੇ ਗੁਰਬਾਣੀ ਕੀਰਤਨ ਦਰਬਾਰ ਦੇ ਪੈਸੇ ਐਡਵਰਟੀਜ਼ਮੈਂਟ ਰਾਹੀਂ ਲੁੱਟਣੇ, ਇਹ ਸਾਰਾ ਕੁਛ ਚੱਲ ਰਿਹਾ ਹੈਗਾ। ਤੇ ਸਭ ਤੋਂ ਮਾੜੀ ਗੱਲ ਹੈ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜਾ ਚੋਣ ਹੋਇਆ ਸੀ, ਸੋਲਾਂ 'ਚ ਹੋਣਾ ਚਾਹੀਏ, ਮੁੜ ਕੇ ਇੱਕੀ 'ਚ ਹੋਣਾ ਸੀ, ਐਤਕੀ ਦੋ ਚੋਣ ਹਜੇ ਕਰਾਏ ਨਹੀਂ ਹੈਗੇ ਤੇ ਇਹੀ ਅਮਿਤ ਸ਼ਾਹ ਉਦੋਂ ਤੋਂ ਰਾਜ 'ਚ ਰਿਹਾ ਹੈਗਾ। ਇਹ ਸਪਸ਼ਟ ਉਹਦੀ ਐਂਟੀ ਸਿੱਖ ਨੀਤੀ ਦਿਖਦੀ ਹੈ। ਔਰ ਜਿਹੜਾ ਅਮਰੀਕਾ ਤੇ ਕੈਨੇਡਾ ਨੇ ਇਲਜ਼ਾਮ ਲਾਇਆ ਕਿ ਅਮਿਤ ਸ਼ਾਹ ਨੇ ਬਾਹਰਲੇ ਬੱਸ ਦੇ ਹਰਦੀਪ ਸਿੰਘ ਨਿੱਜਰ, ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਇੱਕ ਦਾ ਕਤਲ ਕੀਤਾ, ਇੱਕ ਕਰਨ ਦੀ ਸਾਜ਼ਿਸ਼ ਕੀਤੀ ਹੈ, ਰੌ ਸਮੇਤ, ਸਮੰਤ ਗੋਇਲ ਸਮੇਤ, ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਅਜੀਤ ਡੋਵਾਲ, ਉਹਨਾਂ ਸਾਰਿਆਂ ਦਾ ਨਾਂ ਲਿਆ। ਉਹ ਇਹਨਾਂ ਦੀ ਭੇਦ ਭਰੀ ਭਾਵਨਾ ਰਾਜ ਸਭਾ 'ਚ ਵੀ ਸੁਣੀ ਹੈ ਤੇ ਜਿਹੜੇ ਐਕਸ਼ਨ ਸਾਡੇ ਚੋਣ ਨਹੀਂ ਕਰਾ ਰਹੇ ਉਸ 'ਚ ਵੀ ਦਿਖਦੀ ਹੈ।
ਸਿੱਖਾਂ ਨੂੰ ਕਿਉਂ ਡਿਬਰੂਗੜ੍ਹ ਜੇਲ੍ਹ ਦੀ ਧਮਕੀ ਦਿੱਤੀ ਜਾਂਦੀ ਹੈ, ਜਦੋਂ ਕਿ ਜੇ ਕੋਈ ਹਿੰਦੂ ਰਾਸ਼ਟਰ ਦੀ ਮੰਗ ਕਰਦਾ ਉਹਨੂੰ ਸਿਕਿਉਰਟੀਆਂ ਦਿੱਤੀਆਂ ਜਾਂਦੀਆਂ ਨੇ?
ਆ ਤੁਸੀਂ ਦੇਖ ਸਕਦੇ ਹੋ ਕਿ ਜੋ ਤੁਹਾਡੇ ਸਾਹਮਣੇ ਬੀਤ ਰਿਹਾ ਹੈਗਾ, ਸਾਡਾ ਤਾਂ ਕਤਲ ਤੱਕ ਹੋਇਆ ਉੱਨੀ ਸੌ ਚੁਰਾਸੀ ਤੋਂ ਹੁਣ ਚਾਲੀ ਸਾਲ ਹੋ ਗਏ, ਹਜੇ ਵੀ ਸਾਨੂੰ ਉਹਦਾ ਇਨਸਾਫ ਨਹੀਂ ਮਿਲਿਆ ਹੈਗਾ। ਸਗੋਂ ਧੱਕੇ ਤੇ ਧੱਕਾ ਸਾਨੂੰ ਪਾਈ ਜਾ ਰਹੇ ਹੈ। ਸੰਵਿਧਾਨ 'ਚ ਵੀ ਧਾਰਾ ਪੱਚੀ 'ਚ ਸਾਡਾ ਧਰਮ ਤਬਦੀਲ ਕਰਕੇ, ਜਿੱਥੇ ਗੁਰੂ ਗ੍ਰੰਥ ਸਾਹਿਬ 'ਚ ਸਪਸ਼ਟ ਲਿਖਿਆ ਨਾ ਹਮ ਹਿੰਦੂ ਨਾ ਮੁਸਲਮਾਨ, ਅੰਗ ਗਿਆਰਾਂ ਸੌ ਛੱਤੀ ਦੇ ਉੱਤੇ, ਉੱਥੇ ਸੰਵਿਧਾਨ ਸਾਨੂੰ ਹਿੰਦੂ ਕਹਾ ਰਿਹਾ ਹੈਗਾ। ਸੋ ਇਹ ਹਿੰਦੂਤਵਾ ਦਾ ਏਜੰਡਾ ਹੈ। ਇਹ ਸਾਨੂੰ ਬਿਲਕੁਲ ਦਬਾ ਕੇ ਇੱਕ ਕਲੋਨੀ ਬਣਾ ਕੇ ਸਾਡੇ ਉੱਤੇ ਕਲੋਨੀਅਲਿਜ਼ਮ ਕਰ ਰਹੇ ਹੈ।
ਪ੍ਰਧਾਨ ਜੀ, ਲਾਸਟ ਸਵਾਲ ਆ, ਪੰਜਾਬ ਸਰਕਾਰ ਦੀ ਕਾਰਜਸ਼ੈਲੀ ਨੂੰ ਕਿਵੇਂ ਦੇਖਦੇ ਹੋ?
ਬਹੁਤ ਮੰਦਭਾਗੀ ਹੈ। ਤੁਸੀਂ ਦੇਖੋ, ਹਿਮਾਚਲ ਦੇ ਆਪਣੇ ਸਤਲੁਜ ਦੇ ਪਾਣੀ 'ਚ ਜ਼ਹਿਰ ਪਾ ਕੇ ਉਰੇ ਤਿੰਨ ਸੂਰ ਵੀ ਮਰ ਗਏ ਹੈ, ਇਹਨਾਂ ਨੇ ਹਜੇ ਤੱਕ ਹਿਮਾਚਲ ਨੂੰ ਨੱਥ ਨਹੀਂ ਪਾਇਆ ਹੈਗਾ। ਔਰ ਸੈਂਟਰ ਦੀਆਂ ਧਮਕੀਆਂ ਤੇ ਉਰੇ ਐਨ ਐਸ ਏ ਲਾ ਕੇ ਸਾਡੇ ਜਿਹੜੇ ਪ੍ਰਚਾਰਕ ਸੀਗੇ ਉਹ ਡਿਬਰੂਗੜ੍ਹ ਦੀ ਜੇਲ੍ਹਾਂ 'ਚ ਭੇਜਤੇ ਹੈਗੇ ਆ। ਇਹ ਸਿਰਫ ਤੇ ਸਿਰਫ ਹੋਮ ਮਿਨਿਸਟਰੀ ਅਮਿਤ ਸ਼ਾਹ ਦੀ ਕਹੇ ਤੇ ਤੁਰਦੇ ਹੈਗੇ ਆ। ਪੰਜਾਬ ਦੇ ਮੁੱਦੇ ਕਿਸਾਨਾਂ ਦੇ ਇਹਨਾਂ ਨੇ ਬਿਲਕੁਲ ਖਤਮ ਕਰਕੇ ਉਹਨਾਂ ਤੇ ਵੀ ਹਮਲਾ ਕਰਤਾ ਹੈ। ਬੜੀ ਕਾਇਰ ਤੇ ਬੁਜ਼ਦਿਲ ਸਰਕਾਰ ਹੈ।
ਸੋ ਇਹ ਸਨ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਸਰਕਾਰ ਵੱਲੋਂ ਜਿੱਥੇ ਕਿ ਪੰਜਾਬ ਦੇ ਮੁੱਦਿਆਂ ਤੋਂ ਭੱਜੇ ਤੇ ਉਹਨਾਂ ਵੱਲੋਂ ਕੋਈ ਵੀ ਅਜਿਹਾ ਕਾਰਜ ਪੰਜਾਬ ਦੇ ਭਲਾਈ ਲਈ ਨਹੀਂ ਕੀਤਾ ਜਾ ਰਿਹਾ, ਕਿਉਂਕਿ ਸਾਰੇ ਕਾਰਜਾਂ ਤੋਂ ਉਹ ਭੱਜਦੀ ਦੇ ਰਹੇ। ਉੱਥੇ ਹੀ ਜੋ ਬਟਲਾ ਸਾਹਿਬ ਨੇ, ਸੀਨੀਅਰ ਨੇਤਾ ਨੇ ਅਕਾਲੀ ਦਲ ਅੰਮ੍ਰਿਤਸਰ ਦੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਕੀ ਕਹਿਣਾ ਦਾ ਮੀਟਿੰਗ ਦਾ ਕੀ ਏਜੰਡਾ ਰਿਹਾ, ਮੁੱਖ ਏਜੰਡਾ?
ਮੀਟਿੰਗ ਦਾ ਏਜੰਡਾ ਜਿਹੜਾ ਅੱਜ ਦਾ ਉਹ ਹੈਗਾ ਭਰਤੀ ਮੁਹਿੰਮ ਤੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਬਾਰੇ ਤਿਆਰੀ, ਯੂਥ ਨੂੰ ਬੂਥ ਤੇ ਲਿਆਉਣ ਖਾਤਰ ਤਿਆਰੀ ਕਰਨ ਖਾਤਰ ਇਹ ਜਿਹੜੀ ਅੱਜ ਦੀ ਮੀਟਿੰਗ ਯੂਥ ਦੀ ਉਹ ਤੇ ਗਈ।
ਬਟਲਾ ਸਾਹਿਬ, ਜਿਹੜੀ ਹਿਮਾਚਲ ਦੇ ਵਿੱਚ ਪਿਛਲੇ ਦਿਨ ਘਟਨਾ ਵਾਪਰੀ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਘਟਨਾ ਤਾਂ ਬਹੁਤ ਮਾੜੀ ਹੈ, ਕਿਉਂਕਿ ਸੰਤ ਜਰਨੈਲ ਸਿੰਘ ਦੇ ਕਿਸੇ ਕਿਸਮ ਦੀ ਕੋਈ ਪਾਬੰਦੀ ਨਹੀਂ ਹੈ, ਕੋਈ ਉਹਨਾਂ ਤੇ ਐਫ ਆਰ ਆਈ ਦਰਜ ਨਹੀਂ ਹੈ ਕਿਸੇ ਕਿਸਮ ਦੀ, ਪਰ ਫਿਰ ਵੀ ਪਤਾ ਨਹੀਂ ਹਿਮਾਚਲੀਆਂ ਨੂੰ ਕੀ ਤਕਲੀਫ ਹੈ, ਉਹ ਜਿਹੜਾ ਉਹਦਾ ਵਿਰੋਧ ਕਰ ਰਹੇ ਆ। ਇਹ ਸਾਡੀ ਸਮਝ ਤੋਂ ਜਾਣੀ ਬਾਹਰ ਦੀ ਗੱਲ ਹੈ।
ਹਾਂ, ਜਿਹੜੇ ਸ਼੍ਰੋਮਣੀ ਦੇ ਚੋਣਾਂ ਆ ਰਹੀਆਂ, ਉਹਦੇ 'ਚ ਕਿਵੇਂ ਦਾ ਰੋਲ ਰਹੂਗਾ ਅੱਗੇ ਦਾ?
ਅਸ ਅਸੀਂ ਉਹਦੇ ਵਿੱਚ ਪੂਰਾ ਅਹਿਮ ਰੋਲ ਅਦਾ ਕਰਾਂਗੇ। ਸਾਰੇ ਅੱਗੇ ਵੀ ਕਰਿਆ, ਹੁਣ ਵੀ ਕਰਿਆ। ਜੇ ਸਰਕਾਰ ਸਾਡੇ ਨਾਲ ਕੋਈ ਇਹੋ ਜਿਹਾ ਧੱਕਾ ਨਹੀਂ ਕਰਦੀ ਤਾਂ ਅਸੀਂ ਉਹਦੇ ਵਿੱਚ ਸਫਲ ਹੋ ਕੇ ਨਿਕਲਾਂਗੇ। ਅੱਗੇ ਵੀ ਅਸੀਂ ਸਫਲ ਰਹੇ ਹਾਂ ਉਹਦੇ ਵਿੱਚ।
ਪੰਜਾਬ ਨੇ ਜੋ ਕਿਸਾਨਾਂ ਨਾਲ ਕੀਤਾ ਪੰਜਾਬ ਸਰਕਾਰ ਨੇ, ਕਿਵੇਂ ਦੇਖਦੇ ਹੋ?
ਇਹ ਬਹੁਤ ਮਾੜੀ ਗੱਲ ਹੋਈ ਹੈ। ਕਿਸਾਨਾਂ ਨਾਲ ਇੰਨਾ ਧੱਕਾ ਕਰਨਾ ਬਹੁਤ ਮਾੜੀ ਗੱਲ ਹੈ, ਔਰ ਸਰਕਾਰ ਨੂੰ ਇਹਦੇ ਖਮਿਆਜੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਭੁਗਤਣੇ ਪੈਣਗੇ। ਇੱਥੇ ਹਰਨਾਕਸ਼ ਵਰਗੇ ਲੱਦ ਗਏ, ਔਰੰਗਜ਼ੇਬ ਵਰਗੇ ਲੱਦ ਗਏ, ਜਿਹੜੇ ਕਹਿੰਦੇ ਅਸੀਂ ਉਹ ਆ। ਇਹ ਭਗਵੰਤ ਮਾਨ ਕੋਈ ਚੀਜ਼ ਨਹੀਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਜਾਊਗਾ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਅੱਗੇ ਲੋਕ ਗਏ ਨੇ ਜ਼ੁਲਮ ਕਰਨ ਵਾਲੇ।
ਸੋ ਇਹ ਸਨ ਅਕਾਲੀ ਦਲ ਅੰਮ੍ਰਿਤਸਰ ਦੇ ਜੋ ਸੀਨੀਅਰ ਆਗੂ ਸਨ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਆਪ ਸਰਕਾਰ ਨੂੰ ਇਸ ਜਿਹੜੇ ਕਿ ਜਿਹੜੀ ਕਾਰਜ ਕੀਤੇ ਗਏ ਉਹਨਾਂ ਦੇ ਖਮਿਆਜੇ ਵੀ ਭੁਗਤਣੇ ਪੈਣਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੇ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।